ਲੋਕਤੰਤਰ ਦੇ ਮਹਾਕੁੰਭ ਵਿੱਚ ਜਿੱਥੇ ਭਾਜਪਾ ਤੇ congress ਕਿਸਮਤ ਅਜ਼ਮਾ ਰਹੀਆਂ, ਉੱਥੇ ਆਮ ਆਦਮੀ ਪਾਰਟੀ ludhiana ਨੇ ਇੱਕ ਐਸੇ ਉਮੀਦਵਾਰ ਨੂੰ ludhiana ਤੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ। ਪੜ੍ਹਿਆ ਲਿਖਿਆ ਔਰ ਨੌਜਵਾਨ ਹੈ, ਲੋਕਾਂ ਦੇ ਵਿੱਚ ਵਿਚਰ ਰਿਹਾ, ਲੋਕਾਂ ਦੇ ਨਾਲ ਗੱਲਬਾਤ ਕਰ ਰਿਹਾ। ਤੇਜਪਾਲ ਗਿੱਲ PhD ਹੈ ਜੇਲ੍ਹ ਮੈਨੇਜਮੈਂਟ ਦੇ ਉੱਤੇ, ਔਰ ਸਾਹਮਣੇ ਦਿੱਗਜ ਜਿਹੜੇ ਨੇ ਉਹਨਾਂ ਦੇ ਰਵਨੀਤ ਸਿੰਘ ਬਿੱਟੂ, ਮਹੇਸ਼ਇੰਦਰ ਸਿੰਘ ਗਰੇਵਾਲ। ਆਮ ਆਦਮੀ ਪਾਰਟੀ ਨੂੰ ਝਟਕੇ ਜ਼ਰੂਰ ਲੱਗੇ, ludhiana ਤੋਂ ਇੱਕ ਇੱਕ ਕਰਕੇ ਲੋਕ ਸਾਥ ਛੱਡਦੇ ਗਏ ਨੇ, ਪਰ ਅੱਜ ਦੀ ਸ਼ੁਰੂਆਤ ਅਹਿਮ ਹੈ। ਪਤਾ ਲੱਗੂਗਾ ਕਿ ਪਾਰਟੀ ਦਾ ludhiana 'ਚ ਆਧਾਰ ਹੈ ਕਿ ਨਹੀਂ ਹੈ। ਘੁਮਾਰ ਮੰਡੀ 'ਚ ਅਸੀਂ ਮੌਜੂਦ ਹਾਂ, ਤੇਜਪਾਲ ਗਿੱਲ ਦੇ ਨਾਲ ਵੀ ਗੱਲਬਾਤ ਕਰਾਂਗੇ, ਲੋਕਾਂ ਤੋਂ ਵੀ ਜਾਣਾਂਗੇ ਔਰ ਇਹਨਾਂ ਸਮਰਥਕਾਂ ਤੋਂ ਵੀ। ਕੀ ਨਾਮ ਹੈ ਤੁਹਾਡਾ?
ਹਨੀ।
ਕਿੰਨੇ ਸਾਲ ਦੇ ਹੋ?
19 ਸਾਲ ਦਾ।
19 ਸਾਲ ਦੇ ਨੌਜਵਾਨ ਵੋਟਰ ਨੇ ਹਨੀ। ਕੀ ਸੋਚ ਕੇ ਆਮ ਆਦਮੀ ਪਾਰਟੀ ਦੇ ਨਾਲ ਹੋ?
ਵੀ ਇਹੀ ਵਧੀਆ ਭਵਿੱਖ ਬਣੇਗਾ ਆਪਣਾ।
ਵਧੀਆ ਭਵਿੱਖ ਬਣੂਗਾ?
ਹਾਂਜੀ।
ਕੀ ਕਰ ਰਹੇ ਹੋ?
ਮੈਂ ਜੋਬ ਕਰ ਰਿਹਾ, ਮਾਰਕੀਟਿੰਗ ਲਾਈਨ ਜੋਬ ਕਰ ਰਿਹਾ।
ਜੌਬ ਕਰ ਰਹੇ ਹੋ? 19 ਸਾਲ ਦੀ ਉਮਰ 'ਚ ਜੌਬ ਕਰਨੀ ਸ਼ੁਰੂ ਕਰਤੀ ਹੈ।
ਹਾਂਜੀ। ਹਾਂਜੀ। ਹਾਂਜੀ, ਸਟੱਡੀ ਵੀ ਨਾਲ ਕਰ ਰਿਹਾ, ਜੋਬ ਵੀ ਕਰ ਰਿਹਾ।
ਝਾੜੂ ਹੱਥ 'ਚ ਨਹੀਂ ਫੜਿਆ ਤੁਸੀਂ?
ਹਾਂਜੀ।
ਝਾੜੂ ਹੱਥ 'ਚ ਫੜਿਆ?
ਝਾੜੂ ਡੰਡੇ ਫੜ ਲਏ।
ਸੋ ਇਹ ਨੌਜਵਾਨ ਲੋਕ ਨੇ, ਨੌਜਵਾਨ। ਹਾਂਜੀ,
ਮੈਂ ਆਮ ਆਦਮੀ ਪਾਰਟੀ ਨਾਲ ਜਦੋਂ ਦਾ ਅੰਨਾ ਹਜ਼ਾਰੇ ਜੀ ਦਾ ਅੰਦੋਲਨ ਚੱਲਿਆ ਸੀ, ਉਦੋਂ ਦਾ ਨਾਲ ਆ ਜੀ ਆਪਾਂ।
ਅੰਨਾ ਤੇ ਹੁਣ ਕੇਜਰੀਵਾਲ ਦੀ ਤਾਂ ਆਪਸ 'ਚ ਨਹੀਂ ਬਣਦੀ।
ਉਹ ਨਹੀਂ ਬਣਦੀ ਹੈ, ਇਹ ਤਾਂ ਲੋਕ ਮੀਡੀਆ ਅਫਵਾਹਾਂ ਫੈਲਾਉਂਦਾ, ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਨਹੀਂ ਜੀ। ਪਰ ਜਿਹੜਾ ਉਹ ਦਿੱਲੀ ਦੇ ਵਿੱਚ ਉਹਨੇ 5 ਸਟਾਰ ਵਰਗੇ ਸਕੂਲ ਬਣਾਤੇ ਆ, ਫ੍ਰੀ ਇਲਾਜ ਆ ਲੱਖਾਂ ਰੁਪਏ ਦੇ, ਔਰ ਮੈਂ ਕਹਿੰਦਾ ਵਰਲਡ ਕਲਾਸ ਦੇ ਜਿਹੜੇ ਕੰਮ ਜਿਹੜੇ ਵਰਲਡ ਦੁਨੀਆ 'ਚ ਨਹੀਂ ਹੋ ਰਹੇ, ਉਹ ਕੇਜਰੀਵਾਲ ਕਰਾ ਰਿਹਾ ਦਿੱਲੀ ਦੇ ਵਿੱਚ। ਪਰ ਮੀਡੀਆ ਘੱਟ ਦਿਖਾ ਰਿਹਾ। ਹੋ ਸਕਦਾ ਤੁਹਾਡੇ ਅਸੀਂ thank you ਕਿ ਤੁਸੀਂ ਦਿਖਾ ਰਹੇ ਹੈ, ਠੀਕ ਹੈ ਨਾ ਜੀ। ਆਪਾਂ ਤਾਂ ਸੱਚਾਈ ਦੇ ਨਾਲ ਖੜੇ ਹਾਂ। ਉਹ ਜਦ ਤੱਕ ਇਹ ਕੇਜਰੀਵਾਲ ਹੈ, ਅਸੀਂ ਤਦ ਤੱਕ ਉਹਦੇ ਨਾਲ ਹੀ ਜੁੜੇ ਸੀਗੇ, ਉਹਦੇ ਨਾਲ ਹੀ ਅਸੀਂ ਜਾਵਾਂਗੇ।
ਬੜੇ ਲੋਕ ਆ ਰਹੇ ਆ, ਬੜੇ ਚਲੇ ਗਏ ਆਮ ਆਦਮੀ ਪਾਰਟੀ,
ਉਹ ਜਿਹੜੇ ਮੌਕਾ ਪ੍ਰਸਤ ਆਉਂਦੇ ਆ, ਭੱਜ ਜਾਂਦੇ ਆ। ਸਾਨੂੰ ਅਸੀਂ ਨਾਲ ਖੜੇ ਹਾਂ, ਅਸੀਂ ਆਮ ਆਦਮੀ ਪਾਰਟੀ ਨਾਲ ਖੜੇ ਹਾਂ ਔਰ ਹਮੇਸ਼ਾ ਖੜੇ ਰਵਾਂਗੇ।
ਤੁਸੀਂ ਨਾਲ ਖੜੇ ਹੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਕਨਸੈਪਟ, ਕੀ ਸੋਚਿਆ?
ਕਾਹਦੇ ਲਈ?
ਆਮ ਆਦਮੀ ਪਾਰਟੀ ਨੂੰ ਲੋਕ ਛੱਡ ਕੇ ਜਾ ਰਹੇ ਆ, ਤੁਸੀਂ ਅੱਜ ਵੀ ਖੜੇ ਹੋ।
ਆਮ ਆਦਮੀ ਪਾਰਟੀ ਅਸੀਂ ਤਾਂ ਖੜੇ ਆ, ਪਹਿਲਾਂ ਵੀ ਖੜੇ, ਅੱਜ ਵੀ ਖੜੇ ਆ ਜੀ।
ਬੜੇ ਆਏ, ਬੜੇ ਗਏ।
ਜਿਹੜੇ ਆਉਣ ਵਾਲੇ ਹੁੰਦੇ ਆ, ਜਿਹੜੇ ਜਾਣ ਵਾਲੇ ਹੁੰਦੇ ਆ, ਉਹ ਅਲੱਗ ਹੁੰਦੇ ਆ। ਜਿਹੜੇ ਖੜਦੇ, ਜਿਹਨੇ ਬਦਲਣਾ ਕੁਛ, ਉਹ ਅੱਜ ਵੀ ਖੜੇ ਆ।
ਕੈਂਡੀਡੇਟ ਦੇ ਨਾਲੋਂ ਕਿ ਕੇਜਰੀਵਾਲ ਨਾਲੋਂ ਕਿ ਪਾਰਟੀ ਨਾਲੋਂ ਜਾਂ bhagwant maan ਦੇ ਨਾਲੋਂ?
bhagwant maan ਤਾਂ ਚਲੋ ਜੀ ਦੂਜੇ ਹਲਕੇ ਦਾ, ਅਸੀਂ ਤਾਂ ਆਪਦੇ ਹਲਕੇ ਦੇ ਕੈਂਡੀਡੇਟ ਦੇ ਨਾਲ ਆ ਤੇ ਕੇਜਰੀਵਾਲ ਦੀ ਸੋਚ ਦੇ ਨਾਲ ਆ।
ਕੇਜਰੀਵਾਲ ਦੀ ਸੋਚ ਦੇ ਨਾਲ ਆ।
ਹਾਂਜੀ, ਕੇਜਰੀਵਾਲ ਦੀ ਸੋਚ ਕਰਕੇ ਜੁੜੇ ਸੀਗੇ, ਕੈਂਡੀਡੇਟ ਤਾਂ ਸਾਨੂੰ ਅੱਜ ਮਿਲਿਆ ਤੇ ਇਹਨਾਂ ਦੀ ਸੋਚ ਵਧੀਆ ਤਾਂ ਕਰਕੇ।
ਤਸਵੀਰਾਂ ਬੜੀਆਂ ਰੋਚਕ ਦੇਖਣ ਨੂੰ ਮਿਲਦੀਆਂ। ਲੋਕ ਆਉਂਦੇ ਆ, ਲੋਕ ਜਾਂਦੇ ਆ, ਕਹਿ ਰਹੇ ਆ, ਪਰ ਮੌਕਾ ਪ੍ਰਸਤ ਹੁੰਦੇ ਨੇ ਜਿਹੜੇ ਪਾਰਟੀ ਛੱਡ ਜਾਂਦੇ ਆ। ਪਾਰਟੀ ਦੇ ਨਾਲ ਖੜਨ ਵਾਲੇ ਆ ਅਸੀਂ।
ਤੇਜਪਾਲ ਗਿੱਲ ਸਾਡੇ ਨਾਲ ਨੇ, PhD ਨੇ ਜੇਲ੍ਹ ਮੈਨੇਜਮੈਂਟ ਦੇ ਉੱਤੇ। ਇਹ ਬੜਾ ਇੰਟਰਸਟਿੰਗ ਗੱਲ ਹੈ ਕਿ ਇਹ ਵਿਸ਼ਾ ਕਿਉਂ ਚੁਣਿਆ ਸੀਗਾ?
ਦੇਖੋ ਜੀ, ਮਤਲਬ ਜਿੱਦਾਂ ਸਟੂਡੈਂਟ ਲਾਈਫ ਅਸੀਂ ਦੇਖੀ ਆ, ਮੈਂ ਸਟੂਡੈਂਟ ਵਿੰਗ ਦਾ ਪ੍ਰੈਜ਼ੀਡੈਂਟ ਰਿਹਾ ਵਾਂ ਪਹਿਲਾਂ ਕਾਲਜ ਦੇ ਵਿੱਚ, ਫਿਰ ਸਟੂਡੈਂਟ Politics ਕਰਦੇ ਰਹੇ ਹਾਂ।
ਉਦੋਂ ਕਿਹੜੀ ਪਾਰਟੀ ਨਾਲ ਜੁੜੇ ਸੀ?
ਕਿੱਥੇ ਪਹਿਲਾਂ ਮੈਂ ਸੋਪੂ ਨਾਲ ਜੁੜਿਆ ਰਿਹਾ ਯੂਨੀਵਰਸਿਟੀ ਦੇ ਵਿੱਚ, ਤੇ ਵੈਸੇ ਜਦੋਂ ਕਾਲਜਾਂ ਦੇ ਵਿੱਚ ਹੁੰਦਾ ਵਾ ਪ੍ਰੈਜ਼ੀਡੈਂਟ, ਯੂਨੀਅਨਸ ਬਣਦੀਆਂ ਨੇ, ਉਹਦਾ ਪ੍ਰੈਜ਼ੀਡੈਂਟ ਰਿਹਾ ਵਾਂ। ਤੇ ਜੇਲਸ ਦਾ ਮੁੱਦਾ ਇਸ ਲਈ ਆਇਆ ਕਿਉਂਕਿ ਡਰੱਗਸ ਵਗੈਰਾ ਜੋ ਵੀ ਆਪਾਂ ਇੱਕ ਯੰਗ ਯੂਥ ਕਈ ਵਾਰ ਤਾਂ ਇਸ ਦੇ ਵਿੱਚ ਚਲਾ ਵੀ ਗਿਆ ਡਰੱਗਸ ਦੇ ਵਿੱਚ ਜਾਂ ਹੋਰ ਗੈਂਗ ਵਾਰਸ ਦੇ ਵਿੱਚ ਕਈ ਵਾਰ ਕਈ ਆਰੋਪਾਂ।
ਨਾਲ ਨਾਲ ਲੋਕ ਨਾ ਮਿਸ ਕਰੋ ਤੁਸੀਂ, ਤੁਹਾਡਾ ਨੁਕਸਾਨ ਨਹੀਂ ਕਰਨਾ ਅਸੀਂ। ਬੜੇ ਲੋਕ ਦੇਖ ਰਹੇ ਆ ਕਿ ਕੈਂਡੀਡੇਟ ਜਾ ਰਹੇ ਆ ਤੇ ਇੰਟਰਵਿਊ ਦੇ ਚੱਕਰ 'ਚ ਕੋਈ ਮਿਸ ਨਾ ਹੋ ਜਾਏ, ਕੋਈ ਰਹਿ ਨਾ ਜਾਏ। ਚਲਦੇ ਚਲਦੇ ਉਹਨਾਂ ਨਾਲ ਗੱਲਬਾਤ ਵੀ ਲਾਜ਼ਮੀ ਹੋ ਜਾਂਦੀ ਹੈ। ਜੇਲ੍ਹ ਮੈਨੇਜਮੈਂਟ ਦੀ ਡਰੱਗਸ ਦੀ ਗੱਲ ਕਰ ਰਹੇ ਸੀ।
ਤੇ ਉਹ ਡਰੱਗਸ ਜੋ ਮੈਂ ਫਿਰ ਇਹ ਵਿਸ਼ਾ ਚੂਜ਼ ਕੀਤਾ, ਮੈਨੂੰ ਐਮਫਿਲ ਤੋਂ ਬਾਅਦ ਕੋਈ ਨਾ ਕੋਈ ਟੌਪਿਕ ਚੇਂਜ ਕਰਕੇ ਲੈਣਾ ਸੀਗਾ। ਸੋ ਮੈਨੂੰ ਸ਼ੁਰੂ ਤੋਂ ਇੰਟਰਸਟ ਸੀਗਾ ਕਿ ਆਪਾਂ ਜੇ ਸਮਾਜ ਸੁਧਾਰ ਦੀ ਗੱਲ ਕਰਦੇ ਹਾਂ ਤਾਂ ਸੁਧਾਰ ਜੇਲ੍ਹਾਂ ਤੋਂ ਸ਼ੁਰੂ ਹੁੰਦਾ ਵਾ, ਚਾਹੇ ਉਹ ਕਿਸੇ ਦੀ ਲਾਈਫ 'ਚ ਹੋਵੇ ਜਾਂ ਸਮਾਜ ਦੇ ਵਿੱਚ ਹੋਵੇ। ਤੇ ਉਸ ਤੋਂ ਆਪਾਂ ਜੇ ਸਮਾਜ ਦੇ ਨਾਲ ਨਾਲ, ਸਤਿ ਸ਼੍ਰੀ ਅਕਾਲ ਭਾਜੀ, ਇਸ ਵਾਰ ਦੋ ਛੋਟੇ ਭਰਾ ਨੂੰ ਮੌਕਾ ਆਪਦੇ ਨੂੰ ਭਾਜੀ।
ਇਹ ਆਪਣੇ ਮੁੰਡੇ ਜੀ ਬਾਕੀ
ਹਾਂਜੀ, ਪਲੀਜ਼। ਸੋ ਇਹ ਗੱਲ ਕਰਦੇ ਕਰਦੇ ਟੌਪਿਕ ਚੂਜ਼ ਹੋ ਗਿਆ, ਪਰ ਬੜਾ ਕੁਝ ਇਸ ਟੌਪਿਕ ਦੇ ਨਾਲ ਮੈਨੂੰ ਬੜਾ ਕੁਝ ਦੇਖਣ ਨੂੰ ਮਿਲਿਆ। ਸ਼ਾਇਦ ਮੈਂ ਸਟੱਡੀ ਕਰਕੇ ਕਿਤੇ ਬਾਹਰ ਚਲਾ ਜਾਂਦਾ ਜਾਂ ਅਬਰੋਡ ਸੈੱਟ ਹੋ ਜਾਂਦਾ, ਪਰ ਜੋ ਹਾਲ ਮੈਂ ਜੇਲ੍ਹਾਂ ਦੇ ਵਿੱਚ ਦੇਖਿਆ, ਜੇ ਮੈਂ ਤੁਹਾਨੂੰ ਖੜ ਕੇ, ਜੇ ਆਪਣੇ ਕੋਲ ਟਾਈਮ ਹੋਵੇ ਤਾਂ ਮੈਂ ਦੱਸਾਂ ਕਿ ਆਪਾਂ ਜਾਨਵਰ ਘਰੇ ਰੱਖਦੇ ਹਾਂ, ਉਹਨਾਂ ਨੂੰ ਵੀ, ਉਹ ਵੀ ਬੜੀ ਵਧੀਆ ਹਾਲਾਤਾਂ ਦੇ ਵਿੱਚ ਰਹਿੰਦੇ ਨੇ। ਉੱਥੇ ਡਰੱਗਸ, ਗੈਂਗ ਵਾਰਸ, ਅੰਦਰ ਇੱਕ ਦੂਜੇ ਤੋਂ ਹਫਤਾ ਵਸੂਲੀ, ਇਹ ਸਾਰਾ ਕੁਝ ਜੇਲ੍ਹਾਂ ਦੇ ਵਿੱਚ ਆਮ ਆ। ਬਾਹਰ ਲੋਕਾਂ ਦੇ ਕੋਲ ਫੋਨ ਸ਼ਾਇਦ ਹੋਵੇ ਨਾ ਹੋਵੇ, ਪਰ ਅੰਦਰ ਹਰ ਕਿਸੇ ਦੇ ਕੋਲੇ ਫੋਨ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਅੰਕਲ। ਦੋ ਬ੍ਰਦਰ, ਇਸ ਵਾਰ ਮੌਕਾ।
ਜੋ ਚੱਲ ਰਹੀ ਹੈ ਉਹਦੇ ਵਿੱਚ ਤੁਸੀਂ ਐਜੂਕੇਸ਼ਨ ਦੇ ਬੇਸਿਸ ਤੇ ਰਿਫਾਰਮਸ ਦੀਆਂ ਗੱਲਾਂ ਕਰਕੇ ਵੋਟਾਂ ਲੈ ਲਓਗੇ ਲੋਕਾਂ ਤੋਂ?
ਦੇਖੋ, ਹੋਰ ਆਪਾਂ ਆਉਂਦੇ ਕਾਹਦੇ ਲਈ? Politics ਵਿੱਚ ਕਿਸ ਚੀਜ਼ ਲਈ ਆਉਂਦੇ ਆ? ਆਪਾਂ ਰਿਫਾਰਮਸ ਲਈ ਆਉਂਦੇ ਆ। ਜੇ ਸਾਨੂੰ ਪਤਾ ਵਾ ਕਿ ਸਮਾਜ ਦੇ ਵਿੱਚ ਕੀ ਲੋੜ ਆ, ਜੇ ਆਪਾਂ ਭਾਈ ਭਤੀਜਾਵਾਦ ਜਾਂ ਉਹਨਾਂ ਦੇ ਬੱਚੇ ਹੀ ਆਪਣੇ ਸਿਰਫ Politics ਦੇ ਵਿੱਚ ਆਉਣਗੇ, ਜਿਨ੍ਹਾਂ ਨੂੰ ਸਮਾਜ ਦੇ ਬਾਰੇ ਕੁਝ ਪਤਾ ਨਹੀਂ, ਉਹ ਇੱਕ ਦਾਇਰੇ ਦੇ ਵਿੱਚ ਰਹੇ ਆ, ਬੜੇ ਉਹਨਾਂ ਨੂੰ ਸਿਕਿਉਰਿਟੀ ਵਗੈਰਾ ਮਿਲੀ ਆ। ਸਤਿ ਸ਼੍ਰੀ ਅਕਾਲ ਜੀ।
ਇਹ ਬੜੀ ਇੰਟਰਸਟਿੰਗ ਗੱਲ ਹੈ, ਇੱਥੇ ਮੈਂ ਚਾਹਣਾ ਕਿ ਰੁਕ ਜਾਓ।
ਹਾਂਜੀ,
ਜਾਣਦੇ ਹੋ ਤੁਸੀਂ ਇਹ ਕੌਣ ਨੇ?
ਨਹੀਂ।
ਨਹੀਂ ਜਾਣਦੇ। ਤੁਸੀਂ ਜਾਣਦੇ ਹੋ ਜੀ ਕੌਣ ਨੇ? ਇਹ ਬੜਾ ਜ਼ਰੂਰੀ ਹੈ ਕਿ ਇਹਨਾਂ ਨੂੰ ਇਹ ਪਤਾ ਹੋਵੇ ਕਿ ਕੌਣ ਨੇ ਇਹ।
ਨਹੀਂ ਬਿਲਕੁਲ। ਦੇਖੋ ਜੀ, ਸਾਡੇ ਕੋਲ ਇੰਨੇ ਨਾ ਤਾਂ ਸੋਰਸਿਸ ਨੇ, ਨਾ ਮੈਂ ਰਵਨੀਤ ਬਿੱਟੂ ਵਾਂਗੂ ਸਾਰੀ ਕਾਰਪੋਰੇਸ਼ਨ ਭਰ ਸਕਦਾ ਵਾਂ, ਮੇਰੇ ਕੋਲ ਇੰਨੇ ਪੈਸੇ ਨਹੀਂ ਆ, ਨਾ ਮੇਰਾ ਦਾਦਾ Politics ਦੇ ਵਿੱਚ ਸੀਗਾ। ਸੋ ਬ੍ਰਦਰ, ਆਪਾਂ ਨੂੰ ਕਿਤੇ ਨਾ ਕਿਤੇ ਕੰਪਰੋਮਾਈਜ਼ ਮੈਂ ਜ਼ਰੂਰ ਕਰ ਸਕਦਾ, ਪਰ ਮੇਰਾ ਜੋ ਕੰਮ ਕਰਨ ਦੀ ਇੱਛਾ, ਉਹਦੇ ਵਿੱਚ ਮੈਂ ਕਦੀ ਕੰਪਰੋਮਾਈਜ਼ ਨਹੀਂ ਕਰੂੰਗਾ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜੀ ਲੁਧਿਆਣੇ ਤੋਂ, ਔਰ ਇਹ ਜ਼ਰੂਰੀ ਹੈ, ਤੁਹਾਨੂੰ ਦੱਸਣਾ ਚਾਹੀਦਾ ਇਹਨਾਂ ਨੂੰ।
ਨਹੀਂ ਦੇਖੋ, ਮੇਰੀ 3 ਦਿਨ ਹੋ ਗਏ ਕੈਂਪੇਨ ਸ਼ੁਰੂ ਹੋਈ ਆ, ਮੈਂ ਤੁਹਾਨੂੰ ਡੀਲ ਕਰ ਰਿਹਾ ਵਾਂ ਤਾਂ ਥੋੜਾ ਮੈਨੂੰ ਪ੍ਰੋਬਲਮ ਨਹੀਂ।
ਨਹੀਂ, ਬੜਾ ਜ਼ਰੂਰੀ ਹੈ ਕਿ ਤੁਸੀਂ ਥੋੜਾ ਜਿਹਾ, ਕਿਉਂਕਿ
ਬਿਲਕੁਲ ਨਹੀਂ, ਜ਼ਰੂਰ, ਕੋਈ ਗੱਲ ਨਹੀਂ। ਆਪਾਂ ਪੋਸਟਰ ਵਗੈਰਾ, ਪੈਂਪਲੇਟ ਵਗੈਰਾ ਛਪ ਚੁੱਕੇ ਨੇ, ਉਹ ਆਪਣੇ ਕੋਲ ਆ ਚੁੱਕੇ ਨੇ। ਲੋਕਾਂ ਦੇ ਵਿੱਚ ਜਾਣਾ, ਮੈਨੂੰ 3 ਦਿਨ ਹੋਇਆ ਟਿਕਟ ਮਿਲੀ ਨੂੰ, ਸੋ ਮੈਂ ਲੋਕਾਂ ਦੇ ਵਿੱਚ
ਇਹ ਬੜੀ ਅੱਛੀ ਗੱਲ ਹੈ, ਇਹ ਬੜਾ ਪੋਜ਼ਿਟਿਵ ਸਾਈਨ ਹੈ ਔਰ ਇਹ ਉਮੀਦ ਹੈ ਕਿ ਲੋਕ ਚਿਹਰੇ ਨੂੰ ਰੈਕੋਗਨਾਈਜ਼ ਕਰਨਗੇ। ਮੇਰਾ ਸਵਾਲ ਇਸੇ ਕਰਕੇ ਸੀ ਤੇਜਪਾਲ ਕਿ ਤੁਹਾਡੀ ਫਾਈਟ
ਜੇ ਇੱਕ ਗੱਲ ਮੈਂ ਕਹਿਣੀ ਚਾਹੂੰਗਾ, ਜੇ ਮੈਂ ਬੇਅੰਤ ਸਿੰਘ ਦਾ ਪੋਤਾ ਹੁੰਦਾ ਤਾਂ ਮੈਨੂੰ ਸਾਰੇ ਜਾਣਦੇ ਹੁੰਦੇ। ਮੈਂ ਇੱਕ ਆਮ ਕਿਸਾਨ, ਮੇਰੇ ਫਾਦਰ ਨੂੰ ਇੱਥੇ ਵਿੱਚ ਭੀੜ 'ਚ ਤੁਸੀਂ ਪਛਾਣ ਨਹੀਂ ਸਕਦੇ, ਉਹ ਵੀ ਵਿੱਚ ਨੇ। ਜੇ ਮੈਂ ਇੱਕ ਸਿੰਪਲ ਕਿਸਾਨ ਦਾ, ਇੱਕ 3 ਏਕੜ ਵਾਲੇ ਕਿਸਾਨ ਦਾ ਮੁੰਡਾ, ਸ਼ਾਇਦ ਮੈਨੂੰ ਮੁਸ਼ਕਿਲ ਆਵੇ, ਪਰ ਮੇਰੀਆਂ ਜੋ ਇੱਛਾਵਾਂ ਨੇ ਜਾਂ ਮੈਂ ਜੋ ਸੋਚ ਕੇ ਚੱਲਿਆ ਹੋਇਆ, ਉਹਦੇ ਵਿੱਚ ਕਦੇ ਕਮੀ ਨਹੀਂ ਆਊਗੀ।
ਤੁਹਾਡੇ ਇੱਕ ਸਾਥੀ ਸੀਗੇ ਪਿੱਛੇ ਜੇ 2 ਦਿਨ ਪਹਿਲਾਂ ਛੱਡ ਕੇ ਗਏ ਹੈ, ਅਮਰਿੰਦਰ ਸਿੰਘ ਜੱਸੋਵਾਲ, ਉਹ ਕਹਿੰਦੇ ਕਿ 50 ਲੱਖ ਰੁਪਇਆ ਮੇਥੋਂ ਮੰਗਿਆ ਸੀ, ਤੇਜਪਾਲ ਕੋਲੇ ਸੀਗੇ, ਉਹਨੇ ਦੇਤੇ ਤੇ ਟਿਕਟ ਖਰੀਦ ਲਈ।
ਉਹ ਅਸੀਂ ਯੂਨੀਵਰਸਿਟੀ ਇਕੱਠੇ ਰਹੇ ਹਾਂ। ਨਹੀਂ ਦੇਖੋ ਜੀ, ਜੱਸੋਵਾਲ ਸਾਹਿਬ ਦੀ ਕੋਠੀ ਆ ਪਿੱਛੇ ਮਾਲ ਦੇ ਪਿੱਛੇ, ਉਹ ਇੰਨਾ ਕੁ ਪੌਸ਼ ਏਰੀਆ ਵਾ ਕਿ ਜੇ ਉੱਥੋਂ 2 ਗਜ ਜ਼ਮੀਨ ਵੀ ਵੇਚ ਦੇਣ ਤਾਂ ਵੀ 50 ਲੱਖ ਆ ਜਾਣਾ ਵਾ। ਮੇਰੇ 3 ਕਿੱਲੇ ਵੇਚ ਕੇ ਵੀ 50 ਲੱਖ ਨਹੀਂ ਆਉਣਾਗਾ। ਸੋ ਇਹ ਤੋਂ ਸਾਰੇ ਜਾਣਦੇ ਆ, ਮੈਂ ਇੱਕ ਵਲੰਟੀਅਰ ਦੇ ਤੌਰ ਤੇ ਕੰਮ ਕੀਤਾ ਵਾ, ਮੈਂ ਮੋਟਰਸਾਈਕਲ ਦੇ ਪੋਸਟਰ ਲਾਉਂਦਾ ਰਿਹਾ ਵਾਂ।
ਹਾਂ
ਇਹ ਗੱਲਾਂ ਮਤਲਬ ਦੱਸਣ ਨੂੰ ਜੇ ਆਪਾਂ ਬੈਠਦੇ ਆ ਜਾਂ ਤੁਸੀਂ ਮੇਰੇ ਬਾਰੇ ਜਾਣਦੇ ਹੋ ਤਾਂ ਜ਼ਰੂਰ ਪਤਾ ਲੱਗਦਾ। ਮੈਂ ਕੋਈ ਕਾਰਾਂ ਦੇ ਵਿੱਚ ਘੁੰਮ ਕੇ ਬਣਿਆ ਲੀਡਰ ਨਹੀਂ ਹੈ। ਮੈਨੂੰ 2014 ਦੇ ਵਿੱਚ ਪਹਿਲੀ ਵਾਰ ਜਦੋਂ
ਯਾਰ ਉਹ ਸ਼ਾਰਟਸ ਲੈਣਾ ਘੁਮਾ ਕੇ, ਤੂੰ ਜ਼ਰੂਰੀ ਨਹੀਂ ਹੈ ਕੈਂਡੀਡੇਟ ਸ਼ਾਰਟਸ ਲਈ ਜਾ ਨਾਲ ਨਾਲ।
ਸੋ ਜਿਹੜੇ ਮੈਂ ਕਹਿੰਦਾ ਸੀ, ਮੈਂ ਪੋਸਟਰ ਲਾ ਲਾ ਕੇ ਮੋਟਰਸਾਈਕਲਾਂ ਦੇ ਉੱਪਰ ਲੀਡਰ, ਹੁਣ ਤੱਕ ਜੇ ਮੈਂ ਆਪਣੇ ਆਪ ਨੂੰ ਲੀਡਰ ਵੀ ਨਹੀਂ ਕਹਾਉਂਦਾ, ਪਰ ਮੈਨੂੰ ਜੋ ਮੌਕਾ ਮਿਲਿਆ ਵਾ ਸੀ। ਸੋ ਇਹ ਮੇਰੀ ਵਲੰਟੀਅਰ ਦੇ ਇੱਕ ਮੈਨੂੰ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਵਾ।
ਏਜੰਡਾ ਕੀ ਹੈਗਾ ਬੜਾ, ਕਿਉਂਕਿ ਆਮ ਆਦਮੀ ਪਾਰਟੀ ਕ੍ਰਾਂਤੀ ਦੀ ਗੱਲ ਕਰਦੀ ਆਈ ਹੈ।
ਹਾਂਜੀ ਹਾਂਜੀ,
ਏਜੰਡਾ ਕੀ ਹੈ?
ਦੇਖੋ ਮੱਕੜ ਸਾਹਿਬ, ਮਤਲਬ ਏਜੰਡੇ ਦੀ ਗੱਲ ਹੈ, ਸਾਰਿਆਂ ਨਾਲੋਂ ਪਹਿਲਾਂ ਤਾਂ ਹੈਗੀ ਹੈ ਬੇਰੁਜ਼ਗਾਰੀ। ਮੈਂ ਡਾਕਟਰੇਟ ਹੁੰਦੇ 15-600 ਤੇ ਨੌਕਰੀ ਕਰ ਰਿਹਾ ਸੀ, 6 ਸਾਲ ਮੈਂ ਨੌਕਰੀ ਕੀਤੀ ਹੈ, ਮੈਂ 5-6 ਲੱਖ ਰੁਪਇਆ ਕਮਾਇਆ ਹੋਊਗਾ ਤੇ ਉਹਦੇ ਵਿੱਚੋਂ ਅੱਜ ਦੇ ਅਕਾਊਂਟ ਤੁਸੀਂ ਮੇਰੇ ਅਕਾਊਂਟ ਚੈੱਕ ਕਰੋਗੇ ਤਾਂ 20 ਤੋਂ 30 ਹਜ਼ਾਰ ਰੁਪਇਆ ਹੋਊਗਾ। ਤੇ ਇੱਕ PhD ਬੰਦਾ 500 ਰੁਪਏ ਦਿਹਾੜੀ ਪਾ ਰਿਹਾ ਵਾ। ਸਾਰੇ ਕਾਲਜਾਂ ਦਾ ਇਹੀ ਹਾਲ ਹੈ। ਬੜੇ ਲੋਕੀ ਡਿਪਰੈਸ ਵੀ ਹੁੰਦੇ ਆ। ਡਰੱਗਸ, ਮੈਂ ਜੇ ਤੁਹਾਨੂੰ ਕਹਿ ਦਾਂ, ਇਹ ਪ੍ਰੋਫੈਸ਼ਨ ਦੇ ਵਿੱਚ ਇੱਕ ਐਜੂਕੇਟਡ ਬੰਦਾ ਵੀ ਡਰੱਗਸ ਲੈਣ ਲੱਗ ਜਾਂਦਾ। ਕਿਤੇ ਨਾ ਕਿਤੇ ਉਹਨੂੰ ਫੈਮਿਲੀ ਪ੍ਰੈਸ਼ਰ ਹੁੰਦਾ ਵਾ, ਉਹਨੇ ਆਪਣੀ ਫੈਮਿਲੀ ਦਾ ਪਾਲਣ ਪੋਸ਼ਣ ਕਰਨਾ। PhD ਕਰਨ ਤੇ ਕਮ ਸੇ ਕਮ ਜੇ ਤੁਸੀਂ 8 ਸਾਲ ਲੱਗ ਗਏ, ਤੁਹਾਡਾ ਕਮ ਸੇ ਕਮ 10 ਤੋਂ 15 ਲੱਖ ਰੁਪਏ ਲੱਗ ਗਿਆ ਹੁਣ 8 ਸਾਲਾਂ ਦੇ ਵਿੱਚ। ਸੋ ਬ੍ਰਦਰ, ਇਹ ਕਿਤੇ ਨਾ ਕਿਤੇ ਗੱਲਾਂ ਸਰਕਾਰ ਨੂੰ ਸੋਚਣੀਆਂ ਚਾਹੀਦੀਆਂ। ਜਿਹੜੇ 3-3 ਸਾਲ ਤੋਂ ਪੱਕੇ ਕੀਤੇ ਹੋਏ ਠੇਕੇ ਤੇ, ਉਹਨਾਂ ਦਾ ਪੰਜਵਾਂ ਸਾਲ ਸ਼ੁਰੂ ਹੋ ਗਿਆ, ਉਹ 21,600 ਦੀ ਨੇ ਹਜੇ ਤੱਕ।
ਚੈਲੰਜ ਕੌਣ ਨੇ, ਰਵਨੀਤ ਬਿੱਟੂ ਜਾਂ ਗਰੇਵਾਲ ਸਾਹਿਬ?
ਦੇਖੋ, ਮੇਰੇ ਲਈ ਜੋ ਬੇਰੁਜ਼ਗਾਰੀ ਆ, ਮੈਂ ਇਹਨਾਂ ਚੀਜ਼ਾਂ ਨੂੰ ਲੈ ਕੇ ਨੌਜਵਾਨਾਂ 'ਚ ਜਾਣਾ ਚਾਹੁੰਦਾ। ਰਵਨੀਤ ਬਿੱਟੂ ਨਾਲ ਮੈਂ ਸੋਚਿਆ ਨਾ ਮੇਰਾ ਕੋਈ ਨਾ ਇਕਨੋਮਿਕਲੀ ਮੁਕਾਬਲਾ ਨਾ ਫੈਮਿਲੀਅਰ, ਮਤਲਬ ਜੋ ਫੈਮਿਲੀ ਚੋਂ ਆਉਂਦੇ ਨੇ ਉਹ ਆਪਣੇ ਫੈਮਿਲੀ ਨੂੰ ਅੱਗੇ ਵਧਾ ਰਹੇ ਨੇ, ਦਾਦਾ ਜੀ ਦੀ ਪਿਕਚਰਸ ਲੱਗੀਆਂ ਹੁੰਦੀਆਂ ਨੇ, ਠੀਕ ਆ। ਪਰ ਮੈਂ ਬਹੁਤ ਹੀ ਜ਼ਿਆਦਾ ਸੈਕੰਡ ਜਨਰੇਸ਼ਨ ਦਾ ਰਾਜਨੀਤੀ ਦੇ ਵਿੱਚ ਆਉਣਾ ਹੀ ਭ੍ਰਿਸ਼ਟਾਚਾਰ ਨੂੰ ਜਨਮ ਦਿੰਦਾ।
ਠੀਕ ਹੈ, ਤੁਸੀਂ ਕੰਟੀਨਿਊ ਕਰੋ, ਅਸੀਂ ਤੁਹਾਨੂੰ ਹੋਰ ਪਰੇਸ਼ਾਨ ਨਹੀਂ ਕਰਾਂਗੇ।
ਓਕੇ, ਨਹੀਂ ਨਹੀਂ ਨਹੀਂ, thank you so much ਤੁਹਾਡਾ ਆਉਣ ਦਾ।
ਤੁਹਾਡੇ ਵਲੰਟੀਅਰਸ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ।
ਮੈਂ
ਕੀ ਨਾਮ ਹੈ?
ਮੇਰਾ ਰਮੇਸ਼ ਅਗਰਵਾਲ ਹੈ ਜੀ।
ਰਮੇਸ਼ ਜੀ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਨੂੰ ਲੋਕ ਛੱਡ ਕੇ ਜਾ ਰਹੇ ਆ, ਤੁਸੀਂ ਅੱਜ ਨਾਲ ਹੋ, ਕੀ ਵਿਚਾਰ ਹੈਗਾ ਤੁਹਾਡਾ?
ਅਸੀਂ ਹੈਗੇ ਜੀ ਪਾਰਟੀ ਦੇ ਕੇਜਰੀਵਾਲ ਦੇ ਨਾਲ, ਕੇਜਰੀਵਾਲ ਦੀ ਸੋਚ ਨਾਲ ਮੈਂ 12 ਦਾ ਜੁੜਿਆ ਹੈ, ਸਭ ਤੋਂ ਪੁਰਾਣਾ ਵਲੰਟੀਅਰ ਹੈ।
ਅੱਜ ਵੀ ਨਾਲ ਹੋ। ਹਾਂ
ਬੰਦੇ ਆਣੇ ਜਾਣੇ ਲੱਗੇ ਰਹਿਣਗੇ, ਬੰਦੇ ਸਵਾਰਥੀ ਹੁੰਦੇ ਨੇ, ਆਪਣੇ ਆਪਣੇ ਸਵਾਰਥ ਲਈ ਪਾਰਟੀਆਂ 'ਚ ਵੜਦੇ ਨੇ ਤੇ ਪਾਰਟੀਆਂ 'ਚੋਂ ਨਿਕਲ ਜਾਂਦੇ ਨੇ।
ਹਾਂ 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 ਹਾਂ
ਜਿਹੜੀ ਕੇਜਰੀਵਾਲ ਦੀ ਸੋਚ ਹੈ ਉਹ ਇਸ ਵੇਲੇ ਦੇਸ਼ ਔਰ ਸਮਾਜ ਲਈ ਵਧੀਆ ਸੋਚ ਹੈ, ਔਰ ਜਿਹੜਾ ਦੇਸ਼ ਔਰ ਸਮਾਜ ਲਈ ਕੰਮ ਕਰਦਾ ਉਹ ਹਮੇਸ਼ਾ ਤਰੱਕੀ ਕਰਦਾ।
ਹਾਂ ਹਾਂ ਹਾਂ।
ਸਾਡੀ ਤਾਂ ਸੋਚ ਇਹੀ ਹੈ।
ਜਿਹੜੇ ਛੱਡ ਕੇ ਜਾ ਰਹੇ ਇੱਕ ਇੱਕ ਕਰਕੇ, ਭੋਲਾ ਜੀ ਛੱਡ ਗਏ, ਹੋਰ ਛੱਡ ਕੇ, ਇੱਕ ਇੱਕ ਕਰਕੇ ਸਾਰੇ ਸਵਾਰਥੀ ਨੇ।
ਉਹ ਸਵਾਰਥੀ ਲੋਕ ਹੁੰਦੇ ਨੇ, ਸਵਾਰਥੀ ਆਪਣਾ ਸਵਾਰਥ ਸਿੱਧ ਕਰਦੇ ਨੇ ਤੇ ਪਾਰਟੀ ਚੋਂ ਨਿਕਲ ਜਾਂਦੇ ਨੇ।
ਹਾਂ
ਹਾਂ, ਕਈ ਟਿਕਟਾਂ ਲੈਣ ਆਉਂਦੇ ਨੇ, ਕਈ ਅਗਲਾ ਕਹਿੰਦਾ ਅਸੀਂ MLA ਦੀ ਟਿਕਟ ਦੇ ਦਿਓ, ਫਲਾਣੇ ਦੀ ਦੇ ਦਿਓ।
ਹਾਂ ਹਾਂ।
ਪਾਰਟੀ ਦੀ ਸੋਚ ਦੇਖੋ ਵੀ ਪਾਰਟੀ, ਅਸੀਂ ਤਾਂ ਵਰਕਰ ਹੈ, ਅਸੀਂ ਵਲੰਟੀਅਰ ਹੈ ਪਾਰਟੀ ਦੇ, ਅਸੀਂ ਕੋਈ ਅਹੁਦੇ ਨਹੀਂ ਚਾਹੁੰਦੇ, ਅਸੀਂ ਪਾਰਟੀ ਦਾ ਕੰਮ ਕਰ ਰਹੇ ਹਾਂ।
ਹੂੰ ਹੂੰ। ਇਹ ਮੁੰਡਾ ਠੀਕ ਹੈ ਜਿਹੜਾ ਟਿਕਟ ਦਿੱਤੀ ਗਈ ਹੈ?
A1 ਮੁੰਡਾ, ਯੰਗ ਮੁੰਡਾ, ਪਾਰਲੀਮੈਂਟ 'ਚ ਬੋਲੇਗਾ, ਜਿਵੇਂ bhagwant maan ਜੀ ਗਰਜਦੇ ਨੇ, ਇਹ ਵੀ ਗਰਜਣਗੇ।
ਹਾਂ।
Punjab ਦੇ ਮੁੱਦੇ ਉਠਾਉਣਗੇ, ਮੁੱਦੇ ਸਾਰੇ ਹੀ ਨੇ Punjab ਦੇ, ਤਾਂ ਟੋਟਲ ਮੁੱਦੇ ਨੇ।
ਮੁੱਦੇ Punjab ਦੇ ਮੁੱਦੇ ਕੀ ਨੇ? ਮੁੱਦੇ ਕੀ ਨੇ ਤੁਹਾਡੇ ਹਿਸਾਬ? ਹਾਂ,
ਐਜੂਕੇਸ਼ਨ ਦਾ ਮੁੱਦਾ ਹੈਗਾ, ਆਪਣਾ ਲੋਕਾਂ ਦੀ ਹੈਲਥ ਦਾ ਮੁੱਦਾ ਹੈਗਾ, ਬੇਰੋਜ਼ਗਾਰੀ ਹੈ, ਇੱਥੇ ਡਿਵੈਲਪਮੈਂਟ ਹੀ ਹੈ ਨਹੀਂ। ਬਿਜਲੀ ਦਾ ਰੇਟ ਵੇਖੋ, 10 ਰੁਪਏ ਯੂਨਿਟ ਲੁੱਟ ਪਾਈ ਹੈ ਲੋਕਾਂ ਨੇ, ਜਦ ਕਿ ਭਾਖੜੇ 'ਚ ਪੱਤੀ ਪੈਦਾ ਹੁੰਦੀ ਹੈ, ਦਿੱਲੀ 'ਚ ਲੋਕ ਬਾਹਰੋਂ ਖਰੀਦਦੇ ਨਹੀਂ ਗੌਰਮੈਂਟ।
ਤੁਹਾਡੇ ਜਿੰਨੀ ਅਵੇਅਰਨੈਸ ਸਾਰਿਆਂ 'ਚ ਕਿਉਂ ਨਹੀਂ ਹੈਗੀ?
ਇਹ ਤਾਂ ਜਜ਼ਬਾ ਆਪਣੇ ਆਪ ਪੈਦਾ ਕਰਨਾ ਪੈਂਦਾ, ਐਦਾਂ ਨਹੀਂ ਹੁੰਦਾ, ਇਹ ਅੰਦਰੋਂ ਅੰਦਰੋਂ ਜਜ਼ਬਾ ਪੈਦਾ ਹੁੰਦਾ।
ਕਿੰਨੀ ਸਰ ਏਜ ਕਿੰਨੀ ਹੈ ਤੁਹਾਡੀ?
ਮੇਰੀ 65 ਸਾਲ ਦੀ ਉਮਰ ਹੈ, ਮੇਰਾ ਅੱਜ ਵੀ ਜਜ਼ਬਾ ਯੰਗ ਯੰਗ ਜਵਾਨ ਨੌਜਵਾਨਾਂ ਵਰਗਾ।
65 ਸਾਲ ਦੀ ਉਮਰ ਦੇ ਵਿੱਚ।
ਹਾਂ, ਮੈਂ ਬੁੱਢਾ ਨਹੀਂ ਹੈਗਾ, ਮੈਂ ਨੌਜਵਾਨ ਹਾਂ।
ਬਿਲਕੁਲ।
ਹਾਂ,
ਇਹ ਤਸਵੀਰਾਂ ਨੇ ਆਮ ਆਦਮੀ ਪਾਰਟੀ ਦੀ ਡੋਰ ਟੂ ਡੋਰ ਕੈਂਪੇਨ ਦੀਆਂ ਤਸਵੀਰਾਂ ਇਹ।
ਉਹ ਸਭ ਕੁਝ ਬਦਲ ਲੈਣਾ ਸੀ। ਹਾਂ।
ਅਸੀਂ ਜਿੱਤਾਂਗੇ ਜੀ, ਜਿੱਤਾਂਗੇ। ਅਸੀਂ ਲੜਾਈ ਹੈ ਸਾਡੀ, ਸੱਚ ਦੀ ਲੜਾਈ ਆ। ਸਾਡਾ ਕੈਂਡੀਡੇਟ ਆ, he is the most educated person. ਅਸੀਂ ਦਿੱਤਾ PhD ਕੀਤੀ ਹੋਈ ਆ। ਨੌਜਵਾਨਾਂ ਦੀ ਉਹਨਾਂ ਨੂੰ ਉਹਨਾਂ ਦੇ ਮੁੱਦਿਆਂ ਦਾ, ਉਹਨਾਂ ਨੂੰ ਪ੍ਰੋਬਲਮ ਦਾ ਪਤਾ ਵਾ ਕਿ ਕਿਉਂਕਿ ਉਹ 15,000 ਰੁਪਏ ਤੇ ਤਨਖਾਹ ਤੇ ਕੰਮ ਕਰ ਰਿਹਾ। ਮੈਂ ਇੰਗਲੈਂਡ ਤੋਂ ਆਇਆ, ਸਿਰਫ 3 ਮਹੀਨੇ ਮੈਨੂੰ ਇੱਥੇ ਆਏ।
ਖਾਸ ਤੌਰ ਤੇ ਆਏ ਹੋ ਤੁਸੀਂ ਇੰਗਲੈਂਡ ਤੋਂ?
ਹਾਂਜੀ, ਖਾਸ ਤੌਰ ਤੇ ਮੈਨੂੰ 3 ਮਹੀਨੇ ਹੋ ਗਏ ਇੱਥੇ ਆਏ ਨੂੰ ਤੇ 3 ਮਹੀਨੇ ਮੈਂ ਪਿੰਡ 'ਚ ਰਹਿ ਰਿਹਾ।
ਤੇ ਬਾਹਰ ਪੈਣਾ ਹੁੰਦਾ ਮੱਛਰਦਾਨੀ ਲਾ ਕੇ। ਇਹ because I want show him we going to fight, we are here to fight for the honest person.
ਰਵਾਇਤੀ ਪਾਰਟੀਆਂ ਕਹਿ ਰਹੀਆਂ ਕਿ ਹੁਣ ਐਨਆਰਆਈਆਂ ਨੇ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਲਿਆ।
ਨਹੀਂ ਜੀ, ਮੈਨੂੰ 3 ਮਹੀਨੇ ਹੋ ਗਏ।
ਕਹਿੰਦੇ ਕਿ ਸੰਜੇ ਤੇ ਦੁਰਗੇਸ਼ ਆਏ ਸੀ, ਪੈਸਾ ਲੁੱਟ ਕੇ ਚਲੇ ਗਏ, ਹੁਣ ਪੈਸਾ ਨਹੀਂ ਦੇ ਰਹੇ ਐਨਆਰਆਈਜ਼।
ਨਹੀਂ ਜੀ, ਅਸੀਂ ਪੈਸਾ ਵੀ ਦੇਵਾਂਗੇ, ਮਨ ਤਨ ਤੇ ਅਸੀਂ ਸੇਵਾ ਵੀ ਕਰਾਂਗੇ, ਅਸੀਂ ਕਰਦੇ ਹਾਂ। ਮੈਂ ਲਿਵਿੰਗ ਐਗਜ਼ਾਮਪਲ ਹਾਂ ਇੱਥੇ, 3 ਮਹੀਨੇ ਮੈਨੂੰ ਹੋ ਗਏ ਆਏ ਨੂੰ, ਇਦੋਂ ਹੋਰ ਤੁਸੀਂ ਕੀ ਦੇਖਣਾ? ਤੇ ਅਸੀਂ ਕਰਦੇ ਰਹਿਣਾ, ਕਿਉਂ ਸਚਾਈ ਦੇ ਪਿੱਛੇ ਅਸੀਂ ਖੜਨਾ। ਸਾਡਾ ਜਿਹੜਾ ਕੈਂਡੀਡੇਟ ਆ, honest man and he is well educated person. ਇਦੋਂ ਵਧੀਆ Punjab ਨੂੰ ਕੈਂਡੀਡੇਟ ਨਹੀਂ ਮਿਲ ਸਕਦਾ। ਜੇ ਅਸੀਂ ਇਹਨੂੰ ਕਾਮਯਾਬ ਕਰ ਦੇਵਾਂਗੇ, ਇਹ ਦੂਜੇ ਰਵਾਇਤੀਆਂ ਪਾਰਟੀਆਂ ਨੂੰ ਪਤਾ ਲੱਗ ਜੂ ਕਿ ਅਸੀਂ ਆਪਣੇ ਉਹ ਪਿਤਾ ਸੀ ਉਹਦਾ ਆਪਣਾ ਮਿਨਿਸਟਰ ਤੇ ਉਹਦੇ ਮੁੰਡੇ ਨੂੰ ਦੇਤੀ, ਉਹਨਾਂ ਨੂੰ ਵੀ ਭਾਰੀਆਂ ਪੈਣਗੀਆਂ ਕਿ ਉਹ ਐਜੂਕੇਟਡ ਪਰਸਨ ਨੂੰ ਮੂਹਰੇ ਲੈ ਕੇ ਆਉਣਗੇ। ਜੇ ਤੁਸੀਂ ਅੱਜ ਪੰਜਾਬੀ ਹੋ, Politics ਨੂੰ ਚੇਂਜ ਕਰਨਾ, ਤੁਸੀਂ ਲੁਧਿਆਣੇ ਦੇ ਕੈਂਡੀਡੇਟ ਨੂੰ ਕਾਮਯਾਬ ਕਰ ਦਿਓ, ਕਿਉਂਕਿ ਇਹ ਵੈਲ ਐਜੂਕੇਟਡ ਪਰਸਨ ਆ। ਇਹਦੇ ਨਾਲ ਰਵਾਇਤੀ ਪਾਰਟੀਆਂ ਨੂੰ ਵੀ ਲੈਸਨ ਮਿਲ ਜੂਗਾ, ਸਬਕ ਮਿਲ ਜੂ ਕਿ ਉਹਨਾਂ ਨੂੰ ਕਿਹੋ ਜਿਹਾ ਕੈਂਡੀਡੇਟ ਦੇਣ ਦੀ ਲੋੜ ਆ।
ਬਿਲਕੁਲ।
ਇਹ ਚੀਜ਼ ਦੀ ਸਾਨੂੰ ਬਹੁਤ ਜ਼ਰੂਰੀ ਚੀਜ਼ ਆ। Thank you.
Kumar Mandi the campaign ਦੇ ਵਿੱਚ ਜਿੱਥੇ ਵੱਖੋ ਵੱਖਰੇ ਰੰਗ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉੱਥੇ ਹੀ ਰਵਾਇਤੀ ਪਾਰਟੀਆਂ ਨੂੰ ਸਵਾਲ ਹੈ। ਹਾਲਾਂਕਿ ਵੋਟਰ ਦਾ ਕੀ ਮੰਨਣਾ ਹੈ, ਵੋਟਰ ਕੀ ਸੋਚ ਕੇ ਵੋਟ ਪਾਉਂਦਾ ਹੈ, ਇਹ ਹਰ ਕਨਸਟੀਟੂਐਂਸੀ ਦੇ ਹਾਲਾਤ ਵੱਖਰੇ ਹੋ ਜਾਂਦੇ ਆ। ludhiana ਦੇ ਵਿੱਚ 6 ਸੀਟਾਂ ਜਿਹੜੀਆਂ ਨੇ, ਜਿਹੜੀਆਂ ਵਿਧਾਨ ਸਭਾ ਦੀਆਂ, ਉਹ ਸ਼ਹਿਰੀ ਹੈ। 3 ਜਿਹੜੀਆਂ ਰਹਿ ਜਾਂਦੀਆਂ, ਜਗਰਾਉਂ ਔਰ ਦਾਖਾਂ, ਉਹ ਲੁਧਿਆਣੇ ਸ਼ਹਿਰ ਤੋਂ ਬਾਹਰ ਦੀਆਂ ਰਹਿ ਜਾਂਦੀਆਂ। Professor Tejpal Gill, PhD jail management, ਇੱਥੋਂ ਇਲੈਕਸ਼ਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਲੜ ਰਹੇ ਹੈ। ਮੁਕਾਬਲਾ ਰਵਨੀਤ ਸਿੰਘ ਬਿੱਟੂ ਦੇ ਨਾਲ ਹੈ, ਸਿਮਰਜੀਤ ਸਿੰਘ ਬੈਂਸ ਦੇ ਨਾਲ ਹੈ, ਮਹੇਸ਼ਇੰਦਰ ਸਿੰਘ ਗਰੇਵਾਲ ਅਕਾਲੀ ਦਲ ਦੇ ਉਹਨਾਂ ਦੇ ਨਾਲ ਹੈ। ਪਰ ਨੌਜਵਾਨਾਂ ਦੇ ਵਿੱਚ ਇਹ ਜਜ਼ਬਾ 2014 ਚ ਬਹੁਤ ਜਜ਼ਬਾ ਦੇਖਿਆ ਸੀਗਾ। ਨੌਜਵਾਨ ਬੁਲਾਰੇ ਵੀ ਨੇ ਸਾਡੇ ਨਾਲ ਜੁੜੇ ਨੇ। 14 ਦਾ ਜਜ਼ਬਾ ਹੁਣ ਕੰਟੀਨਿਊ ਕਰ ਲਓਗੇ? ਪਹਿਲਾਂ ਨਾਲੋਂ ਲੋ ਥੋੜੀ ਮੱਧਮ ਨਹੀਂ ਲੱਗ ਰਹੀ?
ਬਿਲਕੁਲ ਮੱਧਮ ਨਹੀਂ ਹੈ। 14 ਦੀ ਜਿਹੜੀ ਪਾਰਟੀ ਦੀ ਬਹੁਤ ਵੱਡੀ ਲਹਿਰ ਬਣੀ ਸੀ, ਉਹ ਤੁਹਾਨੂੰ ਯਾਦ ਹੋਊਗਾ, ਅਖੀਰਲੇ ਹਫਤੇ 'ਚ ਬਣੀ ਸੀ ਤੇ ਲੋਕਾਂ ਨੇ ਐਕਸਪੈਕਟ ਵੀ ਨਹੀਂ ਕੀਤਾ ਸੀ ਅਸੀਂ 4 ਸੀਟਾਂ ਜਿੱਤਾਂਗੇ। ਹੁਣ ਵੀ ਦੇਖਿਓ ਨਤੀਜੇ ਜਿਹੜੇ ਤੁਹਾਨੂੰ ਹਜੇ ਸ਼ੁਰੂਆਤ ਹੈ ਕੰਪੇਨ ਦੀ, ਆਲਮੋਸਟ ਮਹੀਨਾ ਪਿਆ, ਜੋ ਤੁਹਾਨੂੰ ਹਜੇ ਨਜ਼ਰ ਆ ਰਿਹਾ ਇਹ ਨਹੀਂ ਹੋਊਗਾ, ਟੋਟਲ ਬਦਲਿਆ ਸਿਨੈਰੀਓ ਹੋਊਗਾ। ਆਮ ਆਦਮੀ ਪਾਰਟੀ ਬਹੁਤ ਚੰਗੇ ਢੰਗ ਨਾਲ, Punjab ਦਾ ਵੋਟਰ ਬੜਾ ਸਿਆਣਾ ਹੈ।
ਸਾਰੇ ਕਹਿ ਰਹੇ ਆ ਤੀਲਾ ਤੀਲਾ ਹੋ ਰਿਹਾ ਝਾੜੂ।
ਤੀਲਾ ਤੀਲਾ ਤੁਸੀਂ ਹੋਏ ਜੀ, ਦੇਖਿਓ ਜਿਹੜਾ ਬਾਕੀ ਖਲਾਰਾ ਪਾ ਰੱਖਿਆ ਅਸੀਂ ਇਕੱਠਾ ਕਰਕੇ ਮਾਰਾਂਗੇ। ਕਈ ਵਾਰੀ ਝਾੜੂ ਦੂਜੀ ਤੀਜੀ ਵਾਰੀ ਮਾਰੀਏ, ਬੇੜਾ ਵੱਧ ਵੱਧ ਗੰਦਾ ਹੋਵੇ, ਸੁੰਭਰਨਾ ਪੈਂਦਾ ਦੋ ਤਿੰਨ ਵਾਰੀ। ਪਹਿਲਾਂ ਅਸੀਂ ਵਿਧਾਨ ਲੋਕ
ਵੱਡੇ ਨਾਂ ਰਹਿ ਨਹੀਂ ਗਏ ਹੁਣ ਲੁਧਿਆਣੇ 'ਚ ਤਾਂ ਨਹੀਂ ਰਹਿ ਗਏ ਵੱਡੇ ਨਾਂ।
ਦੇਖੋ, ਇਹ ਪਾਰਟੀ ਵਲੰਟੀਅਰ ਬੇਸਡ ਰਹੀ ਹੈ, ਇਹ ਵਲੰਟੀਅਰ ਤੁਰ ਰਿਹਾ, ਤੁਹਾਨੂੰ ਕੋਈ ਲੀਡਰ ਤੁਰਦਾ ਨਹੀਂ ਨਜ਼ਰ ਆ ਰਿਹਾ। ਉਮੀਦਵਾਰ ਵੀ ਵਲੰਟੀਅਰ ਹੈ, ਵਲੰਟੀਅਰ ਨੂੰ ਟਿਕਟ ਦਿੱਤੀ ਗਈ ਹੈ, ਉਹੀ ਕੰਟੈਸਟ ਕਰੂਗਾ। ਵਲੰਟੀਅਰਾਂ ਨੇ ਹਮੇਸ਼ਾ ਚੋਣ ਲੜੀ, ਹਮੇਸ਼ਾ ਵਲੰਟੀਅਰ ਲੜਨਗੇ। ਵਲੰਟੀਅਰ ਬੇਸ ਪਾਰਟੀ ਹੈ, ਲੀਡਰ ਹੋਣ ਨਾ ਹੋਣ ਕਦੇ ਫਰਕ ਨਹੀਂ ਪਿਆ ਇਸ ਗੱਲ ਦਾ।
ਪਾਰਟੀ ਲੁਧਿਆਣੇ 'ਚ ਕਿਹਾ ਗਿਆ ਕਿ ਬੈਂਸ ਸਾਹਿਬ ਖਹਿਰਾ ਸਾਹਿਬ ਤੇ ਬੜੇ ਦੋਸ਼ ਲਾਏ ਕਿ ਖਹਿਰਾ ਸਾਹਿਬ ਬੈਂਸ ਸਾਹਿਬ ਰਲ ਗਏ, ਉਹਨਾਂ ਨੇ ਆਮ ਆਦਮੀ ਪਾਰਟੀ ਸਟਰੋਂਗ ਨਹੀਂ ਹੋਣ ਦਿੱਤੀ, ਲੋਕ ਇਨਸਾਫ ਪਾਰਟੀ ਇੱਥੇ ਸਟਰੋਂਗ ਰਹੀ ਹੈਗੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਇਲੈਕਸ਼ਨ 'ਚ ਪ੍ਰੈਕਟੀਕਲ ਜਿਹੀ ਗੱਲ ਕਰਿਓ, ਕਿਉਂਕਿ ਦਾਅਵਾ ਤਾਂ ਸਾਰਿਆਂ ਦਾ ਹੈ, ਹਰ ਬੰਦਾ ਕਹਿੰਦਾ ਕਿ ਜਿੱਤ ਤਾਂ ਸਾਡੀ ਪੱਕੀ ਹੈ, ਪ੍ਰੈਕਟੀਕਲੀ ਕਿੱਥੇ ਖੜਦੇ ਹੋ?
ਜੀ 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 ਜੀ। ਪਹਿਲੀ ਗੱਲ, ਆਮ ਆਦਮੀ ਪਾਰਟੀ ਸਟਰੋਂਗ ਜਾਂ ਕਮਜ਼ੋਰ ਹੋਣ ਲਈ ਕਿਸੇ ਵੀ ਗੁੱਟ ਦੀ ਮੁਹਤਾਜ ਨਹੀਂ ਹੈ। ਇਹ ਇੱਕ ਲੋਕ ਆਵਾਜ਼ ਹੈ, ਇੱਕ ਲੋਕ ਆਵਾਜ਼ ਹੈ। ਕੋਈ ਲੀਡਰ ਉਹਨੂੰ ਸਟਰੋਂਗ ਨਹੀਂ ਬਣਾ ਸਕਦਾ ਆ ਕੇ ਜਾਂ ਵੀਕ ਨਹੀਂ ਕਰ ਸਕਦਾ ਉਹਨੂੰ ਜਾ ਕੇ। ਰਹੀ ਲੁਧਿਆਣੀ ਲੋਕ ਸਭਾ ਦੀ ਗੱਲ, ਲੁਧਿਆਣੇ ਦਾ ਤੁਸੀਂ ਹਮੇਸ਼ਾ ਵੋਟਰ ਦੇਖਿਆ ਹੋਣਾ, ਹਰ ਇਲੈਕਸ਼ਨ 'ਚ ਤੁਹਾਨੂੰ ਝਲਕਦਾ ਹੈ ਕਿ ਬਦਲਾਅ ਪਸੰਦ ਹੀ ਬਹੁਤ ਨੇ, ਬਦਲਾਅ ਪਸੰਦ ਬਹੁਤ ਨੇ। ਪਿਛਲੀ ਵਾਰੀ ਬਹੁਤ ਮੇਜਰ ਇੱਥੇ ਵੋਟ ਸ਼ੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਸੀਗਾ, ਇਸ ਵਾਰੀ ਅਸੀਂ ਉਹਨੂੰ ਜਿੱਤ 'ਚ ਕਨਵਰਟ ਕਰਾਂਗੇ। ਨੌਜਵਾਨ ਕੈਂਡੀਡੇਟ ਆ, ਜਦੋਂ ਸਾਰੇ ਕੈਂਡੀਡੇਟ ਆਉਣਗੇ, ਮੈਂ ਕੱਲ੍ਹ ਵੀ ਡਿਬੇਟ 'ਚ ਕਿਹਾ ਸੀ, ਜਦੋਂ ਸਾਰੇ ਕੈਂਡੀਡੇਟ ਆਉਣਗੇ ਤਾਂ ਦੇਖਿਓ ਸਭ ਤੋਂ ਵੱਧ ਪੜ੍ਹਿਆ ਲਿਖਿਆ ਨੌਜਵਾਨ ਕਿਹੜਾ ਹੈ। ਤੁਸੀਂ ਸਟੂਡੈਂਟਸ ਕੋਲੇ ਜਾਓ,
ਲੋਕ ਇਹ ਸੋਚਦੇ, ਤੁਹਾਨੂੰ ਲੱਗਦਾ ਕਿ ਪੜ੍ਹੇ ਲਿਖੇ ਨੂੰ ਵੋਟ ਪਾਈ?
100% ਸੋਚਦੇ ਆ। ਤੁਸੀਂ you go to students, students ਨਾਲ ਗੱਲ ਕਰੋ, ਉਹ ਦੇਖਦੇ ਆ ਕਿ ਪੜ੍ਹਿਆ ਲਿਖਿਆ ਕੌਣ ਹੈ। ਜਿਹੜਾ ਟ੍ਰੈਡੀਸ਼ਨਲ Politics ਦਾ ਮਾਹੌਲ ਸੀ ਨਾ, ਉਹ ਬਦਲ ਰਿਹਾ ਹੌਲੀ ਹੌਲੀ, ਤੇ ਤੁਸੀਂ ਵਿਟਨੈਸ ਕਰੋਗੇ ਜਦੋਂ ਵੋਟਰ ਆਪਣੀ ਸੋਚ ਸਮਝ ਆਪਣੀ ਮੱਤ ਦਾ ਦਾਨ ਕਰੂਗਾ। ਅਸੀਂ ਕਿਸੇ ਭਿਖਾਰੀ ਨੂੰ ਰੁਪਈਆ ਦੇਣਾ ਹੋਵੇ ਤਾਂ ਉਹਨੂੰ 100 ਹਦਾਇਤਾਂ ਦਿੰਦੇ ਆ, ਉਹਨੂੰ ਮੱਤ ਦਿੰਦੇ ਆ ਕਿ ਤੇਰੀ ਬਾਂਹ ਹੈਗੀ ਆ, ਤੂੰ ਕੰਮ ਕਿਉਂ ਨਹੀਂ ਕਰਦਾ, ਤੇਰੀਆਂ ਲੱਤਾਂ ਕੰਮ ਕਿਉਂ ਨਹੀਂ ਕਰਦਾ। ਜਦੋਂ ਮੱਤ ਦਾ ਦਾਨ ਅਸੀਂ ਦੇਵਾਂਗੇ, ਉਦੋਂ ਵੀ ਚੰਗੀ ਤਰ੍ਹਾਂ ਸੋਚ ਕੇ ਦੇਵਾਂਗੇ ਕਿਹੜਾ ਪੜ੍ਹਿਆ ਲਿਖਿਆ, ਕਿਹੜਾ ਜੁਝਾਰੂ ਆ, ਕਿਹੜਾ ਨਿਧੜਕ ਹੈ, ਕਿਹੜਾ ਨੌਜਵਾਨਾਂ ਦੇ ਹੱਕ ਦੀ ਗੱਲ ਕਰੂ, ਕਿਹੜਾ Punjab ਤੇ ਲੁਧਿਆਣੇ ਦੀ ਹੱਕ ਦੀ ਗੱਲ ਕਰੂ, ਸੰਸਦ 'ਚ ਗੁੱਜੂਗਾ bhagwant maan ਵਾਂਗੂ, ਉਹਦੀ ਗੱਲ ਕਰਾਂਗੇ।
ਅੱਛਾ, ਇੱਕ ਬੜਾ ਇੰਪੋਰਟੈਂਟ ਸਵਾਲ ਹੈ, ਮੈਂ ਤੁਹਾਨੂੰ ਪਿੱਛੇ ਲੈ ਕੇ ਜਾਣਾ, ਆਪਾਂ ਅੱਗੇ ਤਾਂ ਸਾਰੇ ਜਾ ਰਹੇ ਆ, ਪਿੱਛੇ ਨੂੰ ਆ ਜਾਈਏ ਥੋੜਾ ਜਿਹਾ।
ਜੀ ਜੀ
ਕੈਮਰਾਮੈਨ ਨੂੰ ਕਹੂੰਗਾ ਕਿ ਆਹ ਪੋਸਟਰ ਦਿਖਾ ਦੇਣ, ਹੋ ਸਕਦਾ ਹੈ ਕਿ ਬਹੁਤਿਆਂ ਵਾਸਤੇ ਇੰਪੋਰਟੈਂਟ ਨਾ ਹੋਵੇ, ਮੇਰੇ ਵਾਸਤੇ ਬੜਾ ਇੰਪੋਰਟੈਂਟ ਸਵਾਲ ਹੈ। ਹਿੰਦੀ ਦੇ ਵਿੱਚ ਲਿਖੇ ਹੋਏ ਬੋਰਡਸ ਨੇ, ਕੀ ਇਹ ਸੋਚ ਹੈ ਕਿ ਸ਼ਹਿਰੀ ਵੋਟਰ ਜਿਹੜਾ ਉਹ ਹਿੰਦੀ ਦੇ ਵੱਲ ਆਕਰਸ਼ਿਤ ਹੋ ਰਿਹਾ ਹੈ ਤੇ ਹਿੰਦੀ ਕੇ, ਜਾਂ ਫਿਰ ਇਹ ਬਿਨਾਂ ਕਿਸੇ ਸੋਚ ਤੋਂ ਵੈਸੇ ਹੀ ਬਣਾ ਦਿੱਤਾ ਗਿਆ ਹੈ, ਇਸ ਦੇ ਪਿੱਛੇ ਕੋਈ ਮਨਸ਼ਾ ਨਹੀਂ ਹੈਗੀ?
ਜੀ। ਮੈਂ ਜਿਹੜਾ ਹਿੰਦੀ ਬੋਰਡ ਹੈ, ਇਹਦਾ ਕਾਰਨ ਸਿਰਫ ਇਹੀ ਗੱਲ ਹੈ ਕਿ Punjab ਦੇ ਵਿੱਚ ਲੁਧਿਆਣੇ ਜਿੱਥੇ ਆਪਾਂ ਇਸ ਟਾਈਮ ਘੁੰਮ ਰਹੇ ਹਾਂ, ਘੁਮਾਰ ਮੰਡੀ ਦੇ ਵਿੱਚ ਪੰਜਾਬੀ 'ਚ ਵੀ ਪਿੱਛੇ ਬੋਰਡ ਹੈ, ਉਹਨੂੰ ਤੁਸੀਂ ਪੜ੍ਹ ਲਓ। ਜਿਹੜਾ ਹਿੰਦੀ ਬੋਰਡ ਆ, ਇਹਦਾ ਕਾਰਨ ਹੈ ਉਹ ਅੱਗੇ ਪਿੱਛੇ ਹੋ ਗਿਆ, ਵੱਖਰੀ ਗੱਲ ਹੈ, ਪਰ ਸਿਰਫ ਇੱਕ ਇਹ ਆ ਵੀ ਕਨਵੈਂਸ ਟੂ the people, ਲੋਕ ਜਿਹੜੇ ਹਿੰਦੀ ਸਮਝਦੇ ਉਹਨੂੰ ਪੜ੍ਹ ਸਕਣ, ਉਹਨੂੰ ਸਮਝ ਸਕਣ।
ਹਾਂ, ਨਹੀਂ ਕੋਈ ਕੁਐਸਚਨ ਨਹੀਂ ਹੈ ਤੁਹਾਡੀ, ਕੋਈ ਸਵਾਲ ਮਨਸ਼ਾ ਤੇ ਕੋਈ ਸਵਾਲ ਨਹੀਂ ਹੈ ਕਿ ਮਾਂ ਪੰਜਾਬੀ ਮਾਂ ਹੈ ਤਾਂ ਹਿੰਦੀ ਮਾਸੀ ਹੈ ਸਾਡੀ, ਉਹ ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ ਜੀ ਜੀ। ਮਾਸੀ ਹੈਗੀ ਆ ਜੀ, 100% ਹੈ।
ਪਰ ਇੱਕ ਬੜਾ ਜ਼ਿਹਨ ਦੇ ਵਿੱਚ ਸਵਾਲ ਆਇਆ ਸੀ, ਕਿਉਂਕਿ ਇਹ ਅਕਸਰ ਦੇਖਿਆ ਜਾਂਦਾ ਹੈ ਕਿ ਹੁਣ ਪੰਜਾਬੀ ਹੌਲੀ ਹੌਲੀ ਪਿੱਛੇ ਹੁੰਦੀ ਜਾ ਰਹੀ ਹੈ, ਦੋਸ਼ ਲੱਗ ਰਿਹਾ ਹਿੰਦੀ।
ਪੰਜਾਬੀ ਬਿਲਕੁਲ ਪਿੱਛੇ ਨਹੀਂ ਹੋਊਗੀ। ਪੰਜਾਬੀ ਸਾਡੀ ਮਾਂ ਬੋਲੀ ਆ, ਸਾਡੀ ਪਛਾਣ ਹੈ। ਦੁਨੀਆ 'ਚ ਕਿਤੇ ਜਾਂਦੇ ਆ, ਪੰਜਾਬੀ ਬੋਲੀਏ ਤਾਂ ਬੰਦਾ ਠਾਹ ਕਰਕੇ ਪਛਾਣਦਾ ਇਹ ਪੰਜਾਬੀ ਬੋਲ ਰਿਹਾ। ਸੋ ਪੰਜਾਬੀ ਮਾਂ ਬੋਲੀ ਹਮੇਸ਼ਾ ਅੱਗੇ ਰਹੂਗੀ।
ਇਹ ਆਹ ਜੋਸ਼ 2017 ਚ ਬਹੁਤ ਦਿਸਿਆ ਸੀਗਾ।
जंग लड़ो बेईमानों से, निकलो बाहर मकानों से, जंग लड़ो बेईमानों से। ਇਨਕਲਾਬ ਜਿੰਦਾਬਾਦ, ਇਨਕਲਾਬ।
ਸ਼ਾਮ ਦੇ ਵੇਲੇ ਦੀਆਂ ਤਸਵੀਰਾਂ, ਆਮ ਆਦਮੀ ਪਾਰਟੀ ਦੇ ਡੋਰ ਟੂ ਡੋਰ ਕੰਪੇਨ ਦੀਆਂ ਤਸਵੀਰਾਂ। ਕੈਂਡੀਡੇਟ ਤੇਜਪਾਲ ਗਿੱਲ ਜੇਲ੍ਹ ਮੈਨੇਜਮੈਂਟ ਤੋਂ PhD ਹੈ, ਗੱਲ ਚੇਂਜ ਦੀ ਕਰਦੇ ਨੇ। Arvind Kejriwal ਵੀ ਕ੍ਰਾਂਤੀ ਦੀ ਗੱਲ ਕਰਦੇ ਸੀ। ਬਜ਼ੁਰਗ ਸਾਡੇ ਨਾਲ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਤੁਰ ਲੈਂਦੇ ਹੋ? ਸਿਹਤ ਠੀਕ ਹੈ?
ਵਧੀਆ ਜੀ, ਵਧੀਆ ਵਧੀਆ ਤੁਰ ਜਾਈਦਾ।
ਬਾਪੂ ਜੀ, ਆਮ ਆਦਮੀ ਪਾਰਟੀ ਦੇ ਨਾਲ ਤੁਰਦੇ ਹੋ, ਸਾਨੂੰ ਦੱਸ ਦਿਓ ਕਾਰਨ ਕੀ ਹੈ?
ਉਹ ਕਾਰਨ ਸਾਨੂੰ ਸੁੱਖ ਦਿੰਦੇ ਆ ਭਾਈ, ਸੁੱਖ ਮਿਲਦਾ ਦਿੰਦੇ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਹਿਣ ਵਾਲੇ ਆ ਬਚਿੱਤਰ ਨਗਰ ਦੇ ਜੀ, ਬਚਿੱਤਰ ਨਗਰ ਰਹਿੰਦੇ।
ਹਾਂਜੀ, ਬਚਿੱਤਰ ਨਗਰ ਦੇ।
ਹਾਂਜੀ,
ਪਾਰਟੀ 'ਚ ਵਿਸ਼ਵਾਸ ਹੈ ਕੇਜਰੀਵਾਲ ਤੇ,
ਪਰ ਨਾਲ ਵਿਸ਼ਵਾਸ ਤੇ ਤੁਰੇ ਜਾਂਦੇ ਆ ਜੀ, ਵਿਸ਼ਵਾਸ ਆ, ਵਿਸ਼ਵਾਸ ਕਰਕੇ ਨਾਲ ਤੁਰੇ ਆ।
bhagwant maan ਤੇ?
ਜੋ ਇਹਨਾਂ ਦੀ ਪਾਰਟੀ ਬਣੀ ਤੋਂ ਤੁਰੇ ਆ ਬਾਈ, ਉਦੋਂ ਦੇ ਨਾਲ ਆ ਬਾਈ।
ਉਦੋਂ ਦੇ ਨਾਲ ਹੋ ਜਦੋਂ ਤੋਂ ਅੰਨਾ ਹਜ਼ਾਰੇ ਨੇ ਅੰਦੋਲਨ ਕੀਤਾ ਸੀ।
ਮੈਂ ਆਖਿਆ ਯਾਰ ਨਾਲ ਮੇਰੇ ਪ੍ਰੇਮੀ ਮੇਰੇ ਨਾਲ ਆਇਆ ਇੱਥੇ, ਉਹ ਲੈ ਕੇ ਜਿੱਥੇ ਵੀ ਜਾਵੇ ਨਾਲ ਲੈ ਕੇ ਜਾਂਦਾ।
ਹਾਂ, ਜੋਸ਼ ਹੈ ਤੁਹਾਨੂੰ ਵੀ ਨੌਜਵਾਨਾਂ ਤਰ੍ਹਾਂ ਕਿ ਜਿੱਥੇ ਜਾਣਾ ਹੈ ਨਾਲ ਜਾਣਾ ਹੈ।
ਜਾਣਾ ਜਾਣਾ।
ਇਹ ਪਾਰਟੀਆਂ ਦੇ ਵਿੱਚ ਬਜ਼ੁਰਗਾਂ ਦਾ, ਨੌਜਵਾਨਾਂ ਦਾ ਇਹ ਵੱਖੋ ਵੱਖਰੇ ਰੰਗ ਨੇ, ਜੋਸ਼ ਹੈਗਾ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਬਿਲਕੁਲ।
ਹੂੰ
ਅੱਜ ਪੂਰਾ ਇੰਡੀਆ ਇੱਕ ਪੋਲੀਟੀਕਲ ਦਰਦ ਦੇ ਵਿੱਚੋਂ ਨਿਕਲ ਰਿਹਾ। ਸੜੀਆਂ ਗਲੀਆਂ ਪਾਰਟੀਆਂ ਦੇ ਵਿੱਚ ਸਾਨੂੰ 71 72 ਸਾਲ ਹੋ ਚੱਲੇ ਆ ਜੀ।
ਹੂੰ
ਇੱਕ ਸਾਨੂੰ 5 ਸਾਲ ਤੋਂ ਨਵਾਂ ਆਪਸ਼ਨ ਮਿਲਿਆ ਤੇ ਅਸੀਂ ਉਹਦੀ ਵੈਲਿਊਜ਼ ਕਰਾਂਗੇ।
ਹੂੰ ਬਿਲਕੁਲ।
ਆਪਣਾ ਜੋ ਵੀ ਹੈ ਸਾਡੀ, ਅਸੀਂ ਆਪਣੀ ਵੋਟ ਨੂੰ ਪਾਵਾਂਗੇ।
ਪਾਰਟੀ ਦਾ ਝਾੜੂ ਕਿਹਾ ਗਿਆ ਕਿ ਤੀਲਾ ਤੀਲਾ ਹੋ ਗਿਆ, ਦੋਸ਼ ਲੱਗੇ ਨੇ, ਪਰ ਹੱਕ ਸਾਰਿਆਂ ਨੂੰ ਹੈ, ਵੋਟ ਮੰਗਣ ਦਾ ਅਧਿਕਾਰ ਹੈ। ਉਮੀਦਵਾਰ ਦਿੱਤਾ ਹੈ ਤਾਂ ਉਮੀਦਵਾਰ ਨੂੰ ਪਛਾਣਨ ਦੀ ਲੋੜ ਹੈ। ਸਹੀ ਤੇ ਗਲਤ ਦੀ ਰਾਏ ਤੁਸੀਂ ਬਣਾਉਣੀ ਹੈ, ਚੁਣਨਾ ਤੁਸੀਂ ਹੈ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, ludhiana.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਿਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।